Welcome back. ਅੱਜ ਅਸੀਂ ਤੁਹਾਨੂੰ ਕਮੀਜ਼ ਦੇ ਪਿਛਲੇ ਪੱਲੇ ਦੇ ਜਿੱਪ ਆ ਜਿਹੜੀ ਉਹ ਕਿਸ ਤਰ੍ਹਾਂ ਲਗਾਉਣੀ ਆ, ਉਹ ਲਗਾਉਣੀ ਦੱਸਾਂਗੇ। ਉਸ ਦੇ ਲਈ ਸਭ ਤੋਂ ਪਹਿਲਾਂ ਅਸੀਂ ਜਿਹੜੀ ਸ਼ਰਟ ਦਾ ਬੈਕ ਪੱਲਾ, ਉਹਦੇ ਸੈਂਟਰ 'ਚ ਇਸ ਤਰ੍ਹਾਂ ਇੱਕ ਸੀਨ ਲਾ ਲਵਾਂਗੇ, ਜਿੱਥੇ ਤੱਕ ਅਸੀਂ ਜਿੱਪ ਆ ਜਿਹੜੀ ਲਗਾਉਣੀ ਆ। ਮੈਂ ਇਹ ਛੋਟੇ ਬੱਚੇ ਦੀ ਸ਼ਰਟ 'ਤੇ ਲਗਾ ਰਹੀ ਹਾਂ ਜਿੱਪ, ਅਤੇ ਆਪਾਂ ਜਿੱਪ ਆ ਜਿਹੜੀ ਉਹ ਗੁੰਮ ਜਿੱਪ ਲਗਾਵਾਂਗੇ। ਸੋ ਇਸ ਤਰ੍ਹਾਂ ਸੀਨ ਲਾਉਣ ਤੋਂ ਬਾਅਦ ਅਸੀਂ ਇਸ ਤਰ੍ਹਾਂ ਇੱਕ ਬੁਕਰਮ ਦਾ ਜਿਹੜਾ ਪੀਸ ਆ ਉਹਨੂੰ ਲੈ ਕੇ ਇੱਕ ਕੱਪੜੇ 'ਤੇ ਪੇਸਟ ਕਰ ਲਵਾਂਗੇ। ਪੇਸਟ ਕਰਨ ਤੋਂ ਬਾਅਦ ਅਸੀਂ ਜਿਹੜਾ ਇਹਦੇ ਸਾਈਡਾਂ 'ਤੇ ਕੱਪੜਾ ਉਸ ਨੂੰ ਸਿਲਾਈ ਲਗਾ ਕੇ ਨਾਲ ਫੋਲਡ ਕਰ ਲਵਾਂਗੇ। ਇਸ ਤਰ੍ਹਾਂ ਅਸੀਂ ਇਸ ਪੀਸ ਦਾ ਜਿਹੜਾ ਉਹ ਪਹਿਲਾਂ ਸੈਂਟਰ ਆ ਜਿਹੜਾ ਉਹ ਲੈ ਲੈਣਾ। ਤੁਸੀਂ ਇਸ ਤਰ੍ਹਾਂ ਫੋਲਡ ਕਰਕੇ ਵੀ ਇਹ ਜਿਹੜਾ ਸੈਂਟਰ ਲੈ ਸਕਦੇ ਹੋ। ਸੋ ਹੁਣ ਇਹ ਐਕਸਟਰਾ ਕੱਪੜੇ ਨੂੰ ਪਹਿਲਾਂ ਫੋਲਡ ਕਰ ਲਵਾਂਗੇ। ਅਸੀਂ ਕੱਪੜੇ ਨੂੰ ਬਹੁਤ ਹੀ ਫਿਨਿਸ਼ਿੰਗ ਨਾਲ ਆ ਜਿਹੜਾ ਉਹ ਫੋਲਡ ਕਰਾਂਗੇ, ਤਾਂ ਜੋ ਜਿੱਪ ਆ ਜਿਹੜੀ ਉਹ ਵੀ ਫਿਨਿਸ਼ਿੰਗ ਨਾਲ ਲੱਗੇ ਆਪਣੀ। ਸਿਲਾਈ ਲਗਾਉਣ ਤੋਂ ਬਾਅਦ ਅਸੀਂ ਜਿਹੜਾ ਐਕਸਟਰਾ ਕੱਪੜਾ ਵਿਚਲੀ ਸਾਈਡ ਆ ਉਸ ਨੂੰ ਕੱਟ ਕਰ ਦੇਵਾਂਗੇ। ਹੁਣ ਅਸੀਂ ਸ਼ਰਟ ਦਾ ਬੈਕ ਪੱਲਾ ਜਿਹੜਾ ਲਵਾਂਗੇ। ਬੁਕਰਮ 'ਤੇ ਜੋ ਅਸੀਂ ਨਿਸ਼ਾਨ ਲਗਾਇਆ ਸੀ ਉਹ ਵਾਲਾ ਸੈਂਟਰ ਅਤੇ ਨੀਚੇ ਸ਼ਰਟ ਦਾ ਸੈਂਟਰ ਆ ਜਿਹੜਾ, ਉਹਨਾਂ ਨੂੰ ਰੱਖ ਕੇ ਬਿਲਕੁਲ ਵਿੱਚੋਂ ਵਿੱਚ ਅਸੀਂ ਸਿਲਾਈ ਆ ਜਿਹੜੀ ਉਹ ਲਗਾਵਾਂਗੇ। ਸੈਂਟਰ ਦੇ ਨਾਲ ਸੈਂਟਰ ਆ ਜਿਹੜਾ ਉਹ ਬਿਲਕੁਲ ਮਿਲਿਆ ਹੋਣਾ ਚਾਹੀਦਾ। ਹੁਣ ਅਸੀਂ ਸਭ ਤੋਂ ਪਹਿਲਾਂ ਇੱਕ ਸਿੱਧੀ ਸਿਲਾਈ ਆ ਜਿਹੜੀ ਉਹ ਲਗਾ ਲਵਾਂਗੇ। ਅਸੀਂ ਗਲੇ ਦੀ ਜਿਹੜੀ ਕਟਿੰਗ ਉਹ ਬਾਅਦ ਵਿੱਚ ਕਰਾਂਗੇ। ਬਿਲਕੁਲ ਸੈਂਟਰ 'ਚ ਇਹਨੂੰ ਲਗਾ ਲਵਾਂਗੇ। ਹੁਣ ਅਸੀਂ ਉੱਪਰ ਤੋਂ ਇੱਕ ਸਿਲਾਈ ਲਗਾਵਾਂਗੇ। ਜੋ ਸਿਲਾਈ ਲਗਾਈ ਹੈ ਇਹਦੇ ਬਿਲਕੁਲ ਨਾਲ ਨਾਲ ਲਗਾਉਣੀ ਆ, ਬਿਲਕੁਲ ਥੋੜ੍ਹਾ ਜਿਹਾ ਮਾਰਜਨ ਦੇਣਾ।
ਬਿਲਕੁਲ ਸਿਲਾਈ ਦੇ ਨਾਲ ਨਾਲ ਹੀ ਸਿਲਾਈ ਆ ਜਿਹੜੀ ਆਪਾਂ ਲਗਾਉਣੀ ਆ। ਤੁਹਾਨੂੰ ਦਿਖ ਰਿਹਾ ਹੋਵੇਗਾ ਸਿਰਫ ਇੰਨਾ ਕੁ ਮਾਰਜਨ ਦੇਵਾਂਗੇ। ਇੱਥੇ ਐਂਡ 'ਤੇ ਆ ਕੇ ਹੁਣ ਅਸੀਂ ਇੱਕ ਦੋ ਇੱਕ ਦੋ ਸਿਰਫ ਇੰਨਾ ਕੁ ਜਿਹੜਾ ਮਾਰਜਨ ਆ ਇੱਥੇ ਦੇਵਾਂਗੇ ਅਤੇ ਸੇਮ ਜਿੰਨਾ ਅਸੀਂ ਪਰਲੀ ਸਾਈਡ ਮਾਰਜਨ ਛੱਡਿਆ ਉਨਾ ਹੀ ਇਸ ਸਾਈਡ ਛੱਡ ਕੇ ਸਿਲਾਈ ਆ ਜਿਹੜੀ ਲਗਾ ਲਵਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਕਿੰਨਾ ਕੁ ਮਾਰਜਨ ਆ ਜਿਹੜਾ ਉਹ ਵਿਚਕਾਰ ਛੱਡਿਆ। ਇੰਨਾ ਕੁ ਹੀ ਮਾਰਜਨ ਆ ਜਿਹੜਾ ਅਸੀਂ ਛੱਡਣਾ। ਹੁਣ ਅਸੀਂ ਜੋ ਗਲੇ ਦੀ ਨਿਸ਼ਾਨੀ ਲਗਾਈ ਸੀ ਉਸ ਹਿਸਾਬ ਦੇ ਨਾਲ ਅਸੀਂ ਗਲੇ ਨੂੰ ਕੱਟ ਕਰ ਲਵਾਂਗੇ। ਗਲੇ ਨੂੰ ਪ੍ਰੋਪਰ ਆ ਜਿਹੜੀ ਰਾਊਂਡ ਸ਼ੇਪ ਦੇਣੀ ਆ ਅਸੀਂ। ਸ਼ੇਪ ਦੇਣ ਤੋਂ ਬਾਅਦ ਹੁਣ ਅਸੀਂ ਜੋ ਸੈਂਟਰ ਸੀਨ ਲਾਈ ਸੀ ਬਿਲਕੁਲ ਉਹਦੇ 'ਤੇ ਅਸੀਂ ਕੱਟ ਲਗਾਵਾਂਗੇ। ਸਾਈਡ ਵਾਲੀਆਂ ਜਿਹੜੀਆਂ ਸਿਲਾਈਆਂ ਨੇ ਉਹਨਾਂ ਨੂੰ ਬਿਲਕੁਲ ਵੀ ਅਸੀਂ ਟੱਚ ਨਹੀਂ ਕਰਨਾ, ਬਿਲਕੁਲ ਸੈਂਟਰ ਦੇ ਵਿੱਚ ਕੱਟ ਲਗਾਉਣਾ। ਸਾਈਡ ਵਾਲੀ ਸਿਲਾਈ ਹੈ ਜਿਹੜੀ ਉਹ ਕੱਟਣੀ ਨਹੀਂ ਚਾਹੀਦੀ। ਹੁਣ ਅਸੀਂ ਇਹਨੂੰ ਉਲਟੀ ਸਾਈਡ ਨੂੰ ਫੋਲਡ ਕਰ ਦੇਵਾਂਗੇ। ਇਸ ਤਰ੍ਹਾਂ ਕਰਕੇ ਇਹਨੂੰ ਅਸੀਂ ਚੰਗੀ ਤਰ੍ਹਾਂ ਆਇਰਨ ਕਰਕੇ ਸੈੱਟ ਕਰ ਲਵਾਂਗੇ। ਹੁਣ ਅਸੀਂ ਜਿੱਪ ਲਵਾਂਗੇ। ਅਸੀਂ ਜਿੱਪ ਉਲਟੀ ਰੱਖ ਕੇ ਇਸ ਤਰ੍ਹਾਂ ਲਗਾਉਣੀ ਆ। ਜਿੱਪ ਦੀ ਅਸੀਂ ਉਲਟੀ ਸਾਈਡ ਰੱਖਾਂਗੇ ਅਤੇ ਬਿਲਕੁਲ ਜਿੱਥੇ ਆਪਾਂ ਬੁਕਰਮ ਦੀ ਸਿਲਾਈ ਆ ਜਿਹੜੀ ਦੇਖ ਸਕਦੇ ਹੋ ਤੁਸੀਂ, ਉਹਦੇ ਬਿਲਕੁਲ ਅਸੀਂ ਉੱਪਰ ਰੱਖ ਕੇ ਸਿਲਾਈ ਨੂੰ ਲਗਾਵਾਂਗੇ। ਬਿਲਕੁਲ ਵੀ ਮਾਰਜਨ ਨਹੀਂ ਹੋਣਾ ਚਾਹੀਦਾ, ਸਿਲਾਈ ਦੇ ਬਿਲਕੁਲ ਉੱਪਰ ਆ ਜਿਹੜੀ ਉਹ ਆਪਣੀ ਜਿੱਪ ਹੋਣੀ ਚਾਹੀਦੀ ਆ। ਸੋ ਉਹਦੇ ਨਾਲੋਂ ਨਾਲ ਅਸੀਂ ਇਸ ਤਰ੍ਹਾਂ ਲਗਾ ਲਵਾਂਗੇ।
ਹੁਣ ਅਸੀਂ ਦੂਸਰੀ ਸਾਈਡ ਵੀ ਇਸੇ ਤਰ੍ਹਾਂ ਲਗਾਵਾਂਗੇ। ਜੇਕਰ ਤੁਸੀਂ ਉੱਪਰ ਤੋਂ ਜਿੱਪ ਲਗਾਉਣਾ ਚਾਹੁੰਦੇ ਆ ਤਾਂ ਤੁਹਾਨੂੰ ਜਿਹੜਾ ਮਸ਼ੀਨ ਦਾ ਪੈਰ ਆ ਉਹ ਚੇਂਜ ਕਰਨਾ ਪਏਗਾ, ਪਰ ਮੈਂ ਇਸੇ ਪੈਰ ਦੇ ਨਾਲ ਹੀ ਇਸ ਨੂੰ ਉਲਟਾ ਕਰਕੇ ਰੱਖ ਲਵਾਂਗੀ। ਇਸ ਤਰ੍ਹਾਂ ਜਿੱਪ ਉਲਟੀ ਹੋਣੀ ਚਾਹੀਦੀ ਹੈ ਤੁਹਾਡੀ। ਇੱਥੇ ਤੁਸੀਂ ਥੋੜ੍ਹਾ ਜਿਹਾ ਮਾਰਜਨ ਦੇਣਾ ਕਿਉਂਕਿ ਜਿੱਪ ਆ ਜਿਹੜੀ ਹੁਣ ਉਹ ਬੈਕ ਸਾਈਡ 'ਤੇ ਆ, ਫਿਰ ਉਹ ਆਪਾਂ ਨੇ ਫਰੰਟ 'ਤੇ ਲੈ ਕੇ ਆਉਣੀ ਆ। ਸੋ ਜਿੱਪ ਨੂੰ ਖੋਲ੍ਹ ਕੇ ਥੋੜ੍ਹਾ ਜਿਹਾ ਇਸਨੂੰ ਇਸ ਤਰ੍ਹਾਂ ਸੈੱਟ ਕਰ ਲਵਾਂਗੇ ਚੰਗੀ ਤਰ੍ਹਾਂ। ਵਿਚਕਾਰ ਅਸੀਂ ਥੋੜ੍ਹਾ ਮਾਰਜਨ ਰੱਖ ਕੇ ਚੱਲਣਾ ਤਾਂ ਜੋ ਜਿੱਪ ਆ ਜਿਹੜੀ ਉੱਪਰ ਆਸਾਨੀ ਨਾਲ ਆ ਜਾਵੇ। ਹੁਣ ਅਸੀਂ ਸੇਮ ਜਿਵੇਂ ਅਸੀਂ ਦੂਸਰੀ ਸਾਈਡ ਸਿਲਾਈ ਲਗਾਈ ਸੀ, ਸੇਮ ਉਸੇ ਤਰ੍ਹਾਂ ਇਸ ਸਾਈਡ ਵੀ ਸਿਲਾਈ ਲਗਾਵਾਂਗੇ ਬਿਲਕੁਲ ਨਾਲੋਂ ਨਾਲ। ਹੁਣ ਅਸੀਂ ਜਿੱਪ ਆ ਜਿਹੜੀ ਉਸਨੂੰ ਸਿੱਧੀ ਸਾਈਡ ਲੈ ਕੇ ਆਉਣਾ। ਇੱਥੋਂ ਥੋੜ੍ਹੀ ਜਿਹੀ ਮੁਸ਼ਕਿਲ ਹੁੰਦੀ ਆ, ਬਟ ਫਾਈਨਲੀ ਜਿੱਪ ਆ ਜਿਹੜੀ ਉਹ ਆਪਣੀ ਸਿੱਧੀ ਸਾਈਡ ਹੋ ਗਈ ਆ। ਤੇ ਤੁਸੀਂ ਫੈਬਰਿਕ ਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਜਿੱਪ ਨੂੰ ਲਗਾ ਲੈਣਾ। ਲਓ ਜੀ, ਬਿਲਕੁਲ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਜਿਹੜੀ ਜਿੱਪ ਆ ਉਹ ਲੱਗ ਗਈ ਆ, ਤੁਸੀਂ ਦੇਖ ਸਕਦੇ ਹੋ। ਆਇਰਨ ਕਰਕੇ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਓ। ਤੇ ਹੁਣ ਅਸੀਂ ਜੋ ਐਕਸਟਰਾ ਜਿੱਪ ਉੱਪਰ ਆ, ਹਾਂਜੀ, ਇਹਨੂੰ ਅਸੀਂ ਕੱਟ ਕਰ ਦੇਵਾਂਗੇ। ਕੱਟ ਕਰਨ ਤੋਂ ਬਾਅਦ ਇੱਕ ਸਿਲਾਈ ਲਗਾ ਕੇ ਇਹਨੂੰ ਫਿਕਸ ਕਰ ਦੇਵਾਂਗੇ।
ਜਿੱਪ ਆ ਜਿਹੜੀ ਉਹ ਆਪਣੀ ਲੱਗ ਚੁੱਕੀ ਆ। ਹੁਣ ਅਸੀਂ ਉੱਪਰਲੀ ਸਾਈਡ ਜੋ ਐਕਸਟਰਾ ਜਿੱਪ ਦਿਖ ਰਹੀ ਆ, ਉਸ ਨੂੰ ਕੱਟ ਕਰ ਲਵਾਂਗੇ। ਉਸ ਨੂੰ ਕੱਟ ਕਰਨ ਤੋਂ ਬਾਅਦ ਅਸੀਂ ਇੱਕ ਰੇਬ ਜਿਹੜੀ ਲੀਰ ਆ ਉਹ ਲਵਾਂਗੇ। ਅਸੀਂ ਰੇਬ ਆ ਜਿਹੜੀ ਕੱਟਣੀ ਆ ਲੀਰ, ਤੇ ਉਸ ਨੂੰ ਇਸ ਤਰ੍ਹਾਂ ਲਗਾ ਲਵਾਂਗੇ। ਇਸ ਤਰ੍ਹਾਂ ਫੋਲਡ ਕਰਕੇ ਫਿਰ ਇਹਨੂੰ ਤਰਪਾਈ ਹੋ ਜਾਏਗੀ। ਅੱਗੇ ਵਾਲੀ ਸਾਈਡ ਅਸੀਂ ਥੋੜ੍ਹਾ ਜਿਹਾ ਕੱਪੜਾ ਐਕਸਟਰਾ ਛੱਡਾਂਗੇ ਫੋਲਡਿੰਗ ਦੇ ਲਈ। ਸੇਮ ਐਜ਼ ਹੀ ਹੁਣ ਅਸੀਂ ਦੂਸਰੀ ਤਰ੍ਹਾਂ ਕਰਾਂਗੇ। ਥੋੜ੍ਹਾ ਜਿਹਾ ਕੱਪੜਾ ਮਾਰਜਨ ਲਈ ਅੱਗੇ ਵਾਲੀ ਸਾਈਡ ਛੱਡਾਂਗੇ, ਤਾਂ ਜੋ ਹੁਣ ਜਿਹੜੀ ਤਰਪਾਈ ਆਸਾਨੀ ਨਾਲ ਹੋ ਜਾਵੇ। ਅਸੀਂ ਇਸ ਤਰ੍ਹਾਂ ਜਿਹੜਾ ਫੈਬਰਿਕ ਆ ਉਹਨੂੰ ਫੋਲਡ ਕਰਕੇ ਸਿਲਾਈ ਲਗਾ ਲਵਾਂਗੇ। ਇਸ ਦੇ ਨਾਲ ਜਿਹੜੀ ਤਰਪਾਈ ਆ ਉਹ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਹੁੰਦੀ ਆ ਅਤੇ ਜਿਹੜੇ ਬਿਗਨਰਸ ਨੇ ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਵੀ ਨਹੀਂ ਹੁੰਦੀ। ਹੁਣ ਅਸੀਂ ਇਸ ਕੱਪੜੇ ਨੂੰ ਜਿਹੜਾ ਅਸੀਂ ਐਕਸਟਰਾ ਛੱਡਿਆ ਸੀ, ਉਹਨੂੰ ਇਸ ਤਰ੍ਹਾਂ ਫੋਲਡ ਕਰਕੇ ਜਿਹੜੀ ਤਰਪਾਈ ਆ ਉਹ ਕਰ ਲਵਾਂਗੇ। ਸੇਮ ਐਜ਼ ਹੀ ਹੁਣ ਅਸੀਂ ਦੂਸਰੀ ਸਾਈਡ ਕਰਾਂਗੇ ਅਤੇ ਫਾਈਨਲੀ ਲੁੱਕ ਇਸ ਤਰ੍ਹਾਂ ਦੀ ਆਪਣੀ ਕੁੜਤੀ ਦੀ। ਜਿੱਪ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਨਾਲ ਲੱਗੀ ਆ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.